ਨਾ ਡਿਲੀਗੇਸ਼ਨ ਦੇ ਉਹ ਇਹਨਾਂ ਨੂੰ ਮੁੜ ਕੇ ਫਿਰ ਕੌਣ ਕਰਾਏਗਾ ਜਮਾ 50000 ਰੁਪਏ ਉਹੀ ਵੀ ਚਲੇ ਬਸ ਠੀਕ ਹੈ ਚਾਹ ਨਹੀਂ ਮਿਹਰबानी ਮਰੀ ਜਾ ਰਿਹਾ ਹਾਂ ਇਹ ਇੱਕ ਦੇ ਵੀ ਲੜ ਗਿਆ ਦੋ ਇਹ ਤਾਂ ਕੀ ਆ ਵੀ ਇਹ ਬੜਾ ਨੁਕਸਾਨਦਾਈ ਹੈ ਕੰਮ ਇਹ ਇਹ ਪੱਤੇ ਅੱਜ ਵੀ ਪਾਣੀ ਚੜਾ ਹੀ ਪਾਣੀ ਜਾਂਦਾ ਨਹੀਂ ਨਹੀਂ ਹੋ ਗਿਆ ਪਾਣੀ ਇਹ ਆ ਸਾਲ ਤੋਂ ਪਾਣੀ ਉੱਡਿਆ ਆ ਦੇਖੋ ਅੱਜ ਨਹੀਂ 7 ਸਾਲ ਤੋਂ ਪਾਣੀ ਜਾਂਦਾ ਦੋ ਸਾਲ ਨਹੀਂ ਕੱਲ ਪਹਿਲੇ ਤੋਂ ਪਾਣੀ ਜਾਂਦਾ ਪਾਣੀ ਜਾਂਦਾ ਸੀ ਹੁਣ ਵੀ ਚਲੋ ਜਾਏ ਸਹੀ ਕਿਸੇ ਬੰਦੇ ਨਿਕਲੇ ਸਹੀ ਪਾਣੀ ਠੀਕ ਹੁੰਦਾ ਸਾਰੇ ਸੁਪੇ ਪੈਣ ਆਈ ਤਾਂ ਕਿ ਸਾਰਿਆਂ ਨੂੰ ਆ ਲੋਕਾਂ ਨੇ ਘਰ ਕੀ ਦੇ ਸਾਰੇ ਜਿਹੜੇ ਬੇਲੇ ਆਣੇ ਪਿੱਛੇ ਘਰ ਦੇ ਨੂੰ ਤੰਗਿਆ ਉਹ ਪਿੱਛੋਂ ਤਾਂ ਭਾਗੇ ਨਾ ਪਿੱਛੋਂ ਆਉਣਾ ਨਾ ਨੰਗਣਾ ਦੇਖਣੀ ਹੈ ਨਿਕਲ ਗਏ ਕਿਉਂਕਿ ਇਹ ਸਾਰਾ ਮੈਂ ਵੇਖਿਆ ਨਾ ਸਾਰੇ ਡਿੰਗੂ ਮਛਰਾਂ ਦੇ ਨਾਲ ਨਾਲ ਫੋਟੋ ਮਾਈ ਹੋਏ ਫੋਟੋ ਮਾੜੀ ਮਾਰ ਗੱਲ ਬਣਨੀ ਕੌਣ ਡੀਆਰ ਲਓ ਲਖਿੰਦਰ ਸਿੰਘਾ ਮੈਂ 642023 ਨੂੰ ਮੈਂ ਪਹਿਲੀ ਐਪਲੀਕੇਸ਼ਨ ਦਿੱਤੀ ਸੀ ਜਦੋਂ ਉਧਰ ਪਾਣੀ ਦਾ ਰੋਕਿਆ ਗਿਆ ਕੰਦ ਕੱਢੀ ਗਈ ਉਹ ਮੈਂ ਕਾਦੀ ਐਪਲੀਕੇਸ਼ਨ ਦਿੱਤੀ ਸੀ ਇਹ ਕੰਦ ਕੱਢ ਰਹੀ ਸੀ ਉਹਨੂੰ ਰੋਕਣ ਵਾਸਤੇ ਮੈਂ ਐਪਲੀਕੇਸ਼ਨ ਦਿੱਤੀ ਸੀ ਪਰ ਇਹਨਾਂ ਡਿਪਾਰਟਮੈਂਟ ਨੇ ਰੋਕਣ ਦੀ ਮਲੇ ਕੋਸ਼ਿਸ਼ ਨਹੀਂ ਕੀਤੀ ਗਈ ਫਿਰ ਕਾਫੀ ਐਪਲੀਕੇਸ਼ਨ ਦਿੱਤੀਆਂ ਗਈਆਂ ਮੈਨੂੰ ਆਪਣੇ ਮਾਨ ਡਿਪਟੀ ਨੂੰ ਆਪਣੇ ਡੀਸੀ ਸਾਹਿਬ ਨੂੰ ਮਿਲਿਆ ਮੈਂ ਜਾ ਕੇ ਉਹਨਾਂ ਨੂੰ ਦਿੱਤੀ ਫਿਰ ਡੀਡੀਓ ਸਾਹਿਬ ਨੂੰ ਮਿਲਿਆ ਫਿਰ ਬੀਡੀਓ ਸਾਹਿਬ ਨੂੰ ਮਿਲਿਆ ਉਸ ਤੋਂ ਬਾਅਦ ਇਹਨਾਂ ਨੇ ਲੈਟਰ ਕੱਢੇ ਤੋਂ ਕੇਸ ਦਾਇਰ ਕੀਤੇ ਇਹਨਾਂ ਨੇ ਕੇਸ ਦਾਇਰ ਨਹੀਂ ਕੀਤੇ ਕਹਿੰਦੇ ਕੋਈ ਸਰਕਾਰੀ ਬੰਦਾ ਆਊਗਾ ਉਹੀ ਕਰੇਗਾ ਫਿਰ ਮੈਨੂੰ ਸਾਰੇ ਲੈਟਰ ਲਿਆਏ ਜੋ ਕਾਰਵਾਈ ਇੱਥੇ ਨਹੀਂ ਹੋਈ ਮੈਨੂੰ ਹਾਈ ਕੋਰਟ ਜਾਣਾ ਪਿਆ ਗਿਆ ਮੇਰਾ ਅਮਿਤ ਪੁਰੀ ਵਕੀਲ ਸਾਹਿਬ ਹੈ ਜਿਹਨਾਂ ਨੇ ਇਸ ਚੀਜ਼ ਨੂੰ ਬੜਾ ਡੀਪਲੀ ਲਿਆ ਉਹਨਾਂ ਨੇ ਮੁੱਦਾ ਚੁੱਕਿਆ ਜੋ ਕਿ 60 ਸਾਲ ਤੋਂ ਪਾਣੀ ਤਨਕਾਸ ਚੱਲ ਰਿਹਾ ਸੀ ਤੇ ਪਾਣੀ ਰੋਕ ਦਿੱਤਾ ਗਿਆ ਤੁਸੀਂ ਜਾ ਕੇ ਗਲੀ ਵੇਖਿਓ ਕਿੰਮੇ ਭਰੀ ਪਈਏ ਲੋਕਾਂ ਦਾ ਜਿਹੜੀ ਨਿਸ਼ਾਨਦੀ ਕਰਵਾਈ ਹੈ ਕਿਸ ਚੀਜ਼ ਦੀ ਨਿਸ਼ਾਨਦੀ ਕਰਵਾਈ ਗਈ ਹੈ ਇਹ ਸੱਪਰ ਦਿਨ ਸਾਦੀ ਕਰਵਾਈ ਗਈ ਚਾਕਨਾਰ ਸੋਰਾ ਮਰਲੇ ਇਹ ਇਹਨੂੰ ਹੁਣ ਕਰਨ ਤੋਂ ਬਾਅਦ ਹਾਈ ਕੋਰਟ ਰਿਪੋਰਟ ਜਾਏਗੀ ਇੱਥੇ ਨਿਕਾਸ ਬੰਦ ਕਰ ਦਿੱਤਾ ਗਿਆ ਸੱਪਰ ਗਿਆ ਹਾਂਜੀ ਹਾਂਜੀ ਸੱਪਰ ਹੀ ਬਿਲਕੁਲ ਖਤਮ ਕਰਤਾ ਗਿਆ ਪਹਿਲੀ ਬਣਾਈ ਦਿੱਤੀ ਗਈ ਤਾਂ ਇਸ ਤੋਂ ਬਾਅਦ ਮੈਨੂੰ ਹਾਈ ਕੋਰਟ ਜਾਣਾ ਪਿਆ ਜਿੱਦ ਉੱਥੇ ਸੁਣਵਾਈ ਨਹੀਂ ਹੋਈ ਗਈ ਮੇਰੀ ਕਿੰਨਾ ਰਕੂ ਨਾ ਤੁਸੀਂ ਪਾਣੀ ਹੈ ਤੁਹਾਡੇ ਜੋ ਦਾ ਬੋਲੋ ਤੁਸੀਂ ਫਿਰ ਇਹ ਚਾਰਕਰਾਂ ਸੋਨਾ ਮੰਡਲੇ ਆ ਔਰ ਇਹਦਾ ਜੋ ਵੀ ਨਿਕਾਸ ਸੀ ਪਾਣੀ ਦਾ ਇੱਧਰ ਹੀ ਹੋ ਰਿਹਾ ਸੀ ਪਹਿਲੇ ਤੇ ਹੁਣ ਪਾਣੀ ਦਾ ਕੋਈ ਨਿਕਾਸ ਨਹੀਂ ਹੈ ਆ ਮੋਕੇ ਗਲੀਆਂ ਵਿੱਚ ਹੀ ਪਾਣੀ ਹੋ ਰਿਹਾ ਲੋਕਾਂ ਦੇ ਘਰਾਂ ਵਿੱਚ ਹੀ ਜਾ ਰਿਹਾ ਹਾਲਤ ਬਹੁਤ ਜ਼ਿਆਦਾ ਖਰਾਬ ਹੈ ਇਹ ਇਕਰਕੇ ਮੈਨੂੰ ਹਾਈ ਕੋਰਟ ਜਾਣਾ ਪਿਆ ਪਾਣੀ ਦੇ ਨਿਕਾਸ ਨੂੰ ਲੈ ਕੇ ਸਾਰੀ ਕਾਰਵਾਈ ਹਾਂ ਜੀ ਪਾਣੀ ਦੇ ਨਿਕਾਸ ਨੂੰ ਲੈ ਕੇ ਆਪਾਂ ਕਾਰਵਾਈ ਕੀਤੀ ਹੈ ਸਾਰੀ ਡਿਪਾਰਟਮੈਂਟ ਵੱਲੋਂ ਕੋਈ ਪਹਿਲਾਂ ਕੋਈ ਦਿੱਤਾ ਗਿਆ ਤੁਹਾਨੂੰ ਸੁਵਚਨ ਜਾਂ ਹਾਈ ਕੋਰਟ ਜਾਣ ਤੋਂ ਪਹਿਲਾਂ ਡਿਪਾਰਟਮੈਂਟ ਨੇ ਕੋਈ ਕਾਰਵਾਈ ਨਹੀਂ ਕੀਤੀ ਤਾਂ ਹੀ ਤਾਂ ਹਾਈ ਕੋਰਟ ਜਾਣਾ ਪਿਆ ਗਿਆ ਜੇ ਕਰ ਲੈਂਦੇ ਤਾਂ ਫਿਰ ਨਾ ਹੀ ਜਾਣਾ ਪੈਂਦਾ ਕੀ ਲੱਗਦਾ ਕਿ ਸੰਤੋਖਤ ਹੋ ਇਸ ਕਾਰਵਾਈ ਤੋਂ ਹਾਂ ਹੂੰ ਤੇ ਹਾਈ ਕੋਰਟ ਮਾਨ ਕੋਰ ਮਾਨ ਹਾਈ ਕੋਰਟ ਹਰਿਆਣਾ ਜੋ ਮਾਨ ਸਾਹਿਬ ਆਪਣੇ ਜੱਜ ਸਾਹਿਬ ਨੇ ਜੋ ਕਾਰਵਾਈ ਕੀਤੀ ਹੈ ਮੈਨਾਂ ਖੁਸ਼ ਆ ਔਰ ਅਨਵਾਇ ਟਾਈਮ ਚ ਹੋ ਸਕਦਾ ਹੈ ਕਿ ਇਹ ਪੂਰੀ ਕਾਰਵਾਈ ਕਰਕੇ ਹਟਾਂਗੇ ਮੈਂ ਕਿਸ਼ੋਰਪਾਲ ਕਨਗੋ ਹਲਕਾ ਪਨੇੜ ਅੱਜ ਤਸੀਲਦਾਰ ਸਾਹਿਬ ਦੇ ਹੁਕਮ ਮੁਤਾਬਕ ਪਿੰਡ ਮੱਲੀਆ ਪਹੁੰਚ ਕੇ ਨਿਸ਼ਾਨਦੀ ਦਾ ਕੰਮ ਸ਼ੁਰੂ ਕੀਤਾ ਜਿਸ ਵਿੱਚ ਦਰਖਾਸਤ ਦੇ ਮੁਤਾਬਕ 4 ਕਨਾਲ 16 ਮਰਲੇ ਛੱਪੜ ਦਾ ਰਕਬਾ ਤੇ 57 ਨੰਬਰ ਖਸਰਾ ਗੜਾ ਖਾਦੀ ਨਿਸ਼ਾਨਦੀ ਕੀਤੀ ਜਾਣੀ ਹੈ ਛੱਪੜ ਦੀ ਨਿਸ਼ਾਨਦੀ ਅਸੀਂ ਮੁਕੰਮਲ ਕਰ ਰਹੀ ਹੈ ਤੇ ਹੁਣ ਗੜਾ ਖਾਦੀ ਨਿਸ਼ਾਨਦੀ ਕਰਨ ਜਾ ਰਹੇ ਹਾਂ ਜਿਸ ਨੂੰ ਵੀ ਮੁਕੰਮਲ ਕਰ ਲਿਆ ਜਾਏਗਾ ਤੇ ਰਿਪੋਰਟ ਜਿਹੜੀ ਆ ਸੀਦਰ ਸਾਹਿਬ ਨੂੰ ਸੌਂਪ ਦਿੱਤੀ ਜਾਏਗੀ ਸ਼ਾਮ ਤੱਕ ਇਹ ਹਾਈ ਕੋਰਟ ਦੇ ਦੇਸ਼ਾਂ ਵਿੱਚ ਆਦੇ ਜੀ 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 ਇਹ ਮੱਲੀਆਂ ਪਿੰਡ ਦੇ ਸ਼੍ਰੀ ਲਖਵਿੰਦਰ ਸਿੰਘ ਵਾਸੀ ਮੱਲੀਆਂ ਵੱਲੋਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਸਿਵਲ ਰੈਟ ਪਟੀਸ਼ਨ ਨੰਬਰ ਸੀਡਡਬਲਯੂਪੀ ਹਿਲ 95/2013 23 ਦਾਇਰ ਕੀਤੀ ਗਈ ਸੀ ਜਿਸ ਦੇ ਹੁਕਮਤ ਜਿਨ੍ਹਾਂ ਦੇ ਹੁਕਮ ਮੁਤਾਬਕ ਇਹ ਜਿਹੜੀ ਨਿਸ਼ਾਨੀ ਵੀਡੀਓ ਸਾਹ ਨੂੰ ਮਾਰਕ ਹੋਈ ਸੀ ਉਹ ਉਸ ਹੁਕਮਾਂ ਦੇ ਮੁਤਾਬਕ ਹੀ ਅਸੀਂ ਨਿਸ਼ਾਨਦੀ ਕਰਨ ਲਈ ਆਏ ਹੋਏ ਇਹਨਾਂ ਦਾ ਕਹਿਣਾ ਕਿ ਪਹਿਲਾਂ ਵੀ ਵਿਭਾਗ ਨੂੰ ਜਿਹੜਾ ਕਾਫੀ ਵਾਰੀ ਇਹਨੂੰ ਦੱਸ ਚੁੱਕੇ ਨੇ ਇਸ ਨਿਸ਼ਾਨਦੇ ਨੂੰ ਲੈ ਕੇ ਤੇ ਵਿਭਾਗ ਵੱਲੋਂ ਕੋਈ ਕਾਰਵਾਈ ਨਾ ਕਰਨ ਤੋਂ ਬਾਅਦ ਹਾਈ ਕੋਰਟ ਦਾ ਰੁਖ ਕਰਨਾ ਪਿਆ ਇਹਨਾਂ ਨੂੰ ਨਹੀਂ ਮੇਰੇ ਪਾਸ ਇਹਦੀ ਕੋਈ ਨਿਸ਼ਾਨਦੀ ਦੀ ਅਪਲੀਕੇਸ਼ਨ ਨਹੀਂ ਆਈ ਤੇ ਨਾ ਹੀ ਕੋਈ ਪੰਚਾਇਤ ਵੱਲੋਂ ਜਾ ਕੇ ਇਸੇ ਵੱਲੋਂ ਕੋਈ ਰਾਬਤਾ ਕਾਮ ਕੀਤਾ ਗਿਆ ਵੀ ਨਿਸ਼ਾਨਦੀ ਕਰੋ ਪਾਣੀ ਪੂਣੀ ਦਾ ਵੀ ਹੈਗਾ ਜੀ ਮਤਲਬ ਨਾਲ ਇਹਦੇ ਪਾਣੀ ਬੰਦ ਕਰਤਾ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਜੀ ਉਹ ਤੁਹਾਡੇ ਲੋ ਕਿੰਨੇ ਕੋਲ ਟੋਟਲ ਕਿਨਾਰਕਮਾ ਚੜਾਇਆ ਗਿਆ ਜੀ ਇਹ ਦੇਖੋ ਜੀ ਚਾਰ ਕਨਾਲ 16 ਮਰਲੇ ਦੇ ਵਿੱਚੋਂ ਰਕਬਾ ਜਿਹੜਾ ਵਾ ਛੱਪੜ ਦਾ ਉਹਦੇ ਚ ਨਜਾਇਜ਼ ਕਬਜ਼ੇ ਜਿਹੜੇ ਆ ਉਹ ਮੈਂ ਨੋਟ ਕਰ ਲਏ ਨੇ ਸ਼ਾਮ ਤੱਕ ਇਹਦੀ ਰਿਪੋਰਟ ਜਿਹੜੀ ਆ ਫਾਈਨਲ ਤਿਆਰ ਕਰਕੇ ਪੇਸ਼ ਕਰ ਦਿੱਤੀ ਜਾਏਗੀ ਕਿ ਕਿਹਦੇ ਲੋ ਕਬਜ਼ਾ ਕੀਤਾ ਗਿਆ ਹੈ ਜੀ ਕਿੰਨੇ ਬੰਦੇ ਹਾਂ ਜੀ ਕਿੰਨੇ ਬੰਦਿਆਂ ਨੇ ਕਬਜ਼ਾ ਕੀਤਾ ਕਾਬੀ ਕਰ ਕੌਣ ਸੀ ਜੀ ਆਪਾਂ ਚਾਰ ਕਨਾਲ 16 ਮਰਲੇ ਦੇ ਵਿੱਚ ਨਜਾਇਜ਼ ਕ ਜਿਹੜੇ ਕਬਜ਼ਾ ਕਰਨੇ ਉੱਤਰ ਸੇਮ ਸਿੰਘ ਪੁੱਤਰ ਪੂਰਨ ਸਿੰਘ ਦਾ ਰਕਬਾ ਪਾਇਆ ਗਿਆ ਤੇ ਗਰਨਾਮ ਸਿੰਘ ਪੁੱਤਰ ਨਰਿੰਦਰ ਸਿੰਘ ਦਾ ਰਕਬਾ ਨਜਾਇਜ਼ ਕਬਜ਼ੇ ਪਾਇਆ ਗਿਆ ਕੋਈ ਛਡਾਉਣ ਵਾਸਤੇ ਕਿਸੇ ਦਾ ਨਹੀਂ ਕੋਈ ਅਰਚਣ ਜਾਂ ਕਿਸੇ ਨੇ ਕੋਈ ਰਕਾਵਟ ਪਾਈ ਜੀ ਇਹਦੇ ਵਿੱਚ ਦੇਖੋ ਜੀ ਉਹ ਤੇ ਰਿਪੋਰਟ ਜਿਹੜੀ ਆ ਮੈਂ ਜਦੋਂ ਤਹਿਸੀਲਦਾਰ ਸਾਹਿਬ ਦੇ ਪੇਸ਼ ਕਰਦਾਗਾ ਉਸ ਤੋਂ ਬਾਅਦ ਵੀਡੀਓ ਸਾਹਿਬ ਜਿਹੜੇ ਆ ਰਿਪੋਰਟ ਦੀ ਕਾਪੀ ਲੈ ਕੇ ਤੇ ਨਜਾਇਜ਼ ਕਬਜ਼ੇ ਨੂੰ ਛਡਾ ਦੇਵਾਂਗੇ ਕਿੰਨੇ ਚਿਰ ਤੋਂ ਵੀ ਨਜਾਇਜ਼ ਕਬਜ਼ਾ ਹੈ ਇਹਦੇ ਬਾਰੇ ਮੈਨੂੰ ਨਹੀਂ ਜੀ ਪਤਾ ਕਿੰਨੇ ਸਾਲ ਹੋ ਗਿਆ ਕੋਈ ਪਤਾ ਕਿ ਕਿਹੜੇ ਕਿਹੜੇ ਤੋਂ ਆਏ ਨਹੀਂ ਜੀ ਇਹ ਹੈ ਕਮਰਾ ਕੀ ਨਾਮ ਹੈ ਆਪਣਾ ਕੇਸ਼ਵਪਾਲ ਕਨਗੋ ਪੁਣਿਆ